ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨੀ Farm ਸਤੱਤਰ ਤੋਂ, ਪਿੰਡ ਰਾਏਧਰਾਨਾ, ਜ਼ਿਲ੍ਹਾ Sangrur, ਬਲਾਕ ਲਹਿਰਾ ਗਾਗਾ। ਆਪਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ, ਅਠਾਰਾਂ ਦੇ ਵਿੱਚ ਕੰਮ ਸ਼ੁਰੂ ਕਰਿਆ ਸੀ ਜੀ ਇੱਕ ਕਨਾਲ ਤੋਂ, ਅਤੇ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਕੰਮ ਚੌਦਾਂ ਏਕੜ ਨੂੰ ਟੱਚ ਕਰ ਗਿਆ। ਲਗਭਗ ਸਾਡੇ ਫਾਰਮ ਦੇ ਨਾਲ ਪੰਜਾਹ ਹਜ਼ਾਰ ਕਸਟਮਰ ਸਿੱਧੇ ਤੌਰ 'ਤੇ ਜੁੜਿਆ ਹੋਇਆ ਹੈ। ਇਸ ਵਾਰੀ ਅਸੀਂ ਨੇ ਨਾਲ ਮਸ਼ਰੂਮ ਫਾਰਮਿੰਗ ਦਾ ਵੀ ਕੰਮ ਸ਼ੁਰੂ ਕਰਿਆ। ਇਹਦੀਆਂ ਅਸੀਂ ਨੇ ਚਾਰ ਝੋਪੜੀਆਂ ਲਾਈਆਂ ਨੇ ਅਤੇ ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਬਾਹਰ ਜਾਣ ਦੀ ਬਜਾਏ ਅਸੀਂ ਨੇ ਆਪਦਾ ਪਿੰਡ ਚੁਣਿਆ, ਆਪਦਾ ਖੇਤ ਚੁਣਿਆ, ਆਪਦੇ ਪਿੰਡ ਦੇ ਹੀ ਵਰਕਰ ਚੁਣੇ। ਲਗਭਗ ਅਸੀਂ ਨੇ ਸੱਠ ਤੋਂ ਸੱਤਰ ਜਣਿਆਂ ਨੂੰ, ਸਾਡੇ ਪਿੰਡ ਦਿਆਂ ਨੂੰ ਹੀ ਸਾਡੇ ਖੇਤ ਦੇ ਵਿੱਚ ਕੰਮ ਦਿੱਤਾ ਹੋਇਆ ਹੈ। ਬਹੁਤ ਸੋਹਣਾ ਕੰਮ ਚੱਲ ਰਿਹਾ ਹੈ। ਅਗਰ ਪਰਮਾਤਮਾ ਕੋਈ ਕੰਮ ਕਰਾਉਂਦਾ ਕਿਸੇ ਨੂੰ ਤਾਂ ਨੌਕਰੀਆਂ ਵੀ ਪੈਦਾ ਕਰਦਾ ਹੈ, ਕਿਉਂਕਿ ਵਰਕਰਾਂ ਦੀ ਲੋੜ ਪੈਂਦੀ ਹੈ। ਜਿਵੇਂ ਜਿਵੇਂ ਕੰਮ ਵੱਡਾ ਹੋਈ ਜਾਂਦਾ ਹੈ, ਉਵੇਂ ਉਵੇਂ ਵਰਕਰ ਚਾਹੀਦੇ ਹੁੰਦੇ ਨੇ। ਅਤੇ ਸਾਡੇ ਕੋਲ ਇਸ ਟਾਈਮ ਪੰਜਾਹ ਤੋਂ ਲੈ ਕੇ ਸੱਤਰ ਦੇ ਵਿੱਚ ਵਰਕਰ ਹੋ ਜਾਂਦੇ ਨੇ ਅਤੇ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਕੰਮ ਚੱਲ ਰਿਹਾ ਹੈ। ਕੇ ਵੀ ਕੇ ਖੇੜੀ ਤੋਂ doctor Mandeep Singh ji, madam doctor Rupinder Kaur ji, ਉਹਨਾਂ ਦਾ ਬਹੁਤ ਸਹਿਯੋਗ ਰਿਹਾ ਸਾਡੇ ਫਾਰਮ ਨੂੰ। ਪੀ ਏ ਯੂ ਤੋਂ ਡਾਕਟਰ ਸਾਹਿਬਾਨਾਂ ਦਾ ਬਹੁਤ ਸਹਿਯੋਗ ਰਿਹਾ ਸਾਡੇ ਫਾਰਮ ਨੂੰ। ਟੈਕਨੀਕਲ ਪੁਆਇੰਟ ਜੋ ਦੱਸਣੇ ਹੁੰਦੇ ਨੇ, ਉਹਨਾਂ ਨੂੰ ਸਾਨੂੰ ਮੌਕੇ ਮੌਕੇ 'ਤੇ ਦੱਸੇ। ਅਤੇ ਅੱਜ ਅਸੀਂ ਲੋਕਾਂ ਦੇ ਪਿਆਰ ਸਦਕਾ, ਪੀ ਏ ਯੂ ਸਦਕਾ, ਕੇ ਵੀ ਕੇ ਸਦਕਾ ਮੁੱਖ ਮੰਤਰੀ ਅਵਾਰਡ ਦੀ ਚੋਣ ਹੋਈ ਹੈ ਸਾਡੇ ਫਾਰਮ ਦੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਅਤੇ ਫਾਰਮ ਦੇ ਉੱਤੇ ਜਿੰਨੇ ਅਸੀਂ ਚੀਜ਼ਾਂ ਪੈਦਾ ਕਰ ਰਹੇ ਹਾਂ, ਇਹ ਸਾਰੀਆਂ ਡਾਇਰੈਕਟ ਹੀ ਫਾਰਮ ਦੇ ਉੱਤੇ ਸੇਲ ਹੁੰਦੀਆਂ ਨੇ। ਵਧੀਆ ਅਸੀਂ ਨੇ ਆਊਟਲੈਟ ਬਣਾਇਆ ਹੋਇਆ ਇੱਥੇ। ਜਿੰਨੇ ਵੀ ਫਾਰਮਰ ਆਉਂਦੇ ਨੇ, ਉਹ ਸਾਰੇ ਡਾਇਰੈਕਟ ਫਾਰਮ 'ਤੇ ਆਉਂਦੇ ਨੇ ਅਤੇ ਸਾਡੀਆਂ ਚੀਜ਼ਾਂ ਖਰੀਦ ਕੇ ਲੈ ਕੇ ਜਾਂਦੇ ਨੇ। ਪੰਜ ਛੇ ਸਾਲ ਦੇ ਵਿੱਚ ਅਸੀਂ ਨੇ ਬਹੁਤ ਯਾਨੀ ਕਿ ਭਰੋਸਾ ਕਮਾਇਆ ਕਸਟਮਰਾਂ ਦਾ। ਜਿਹੜੀ ਵੀ ਚੀਜ਼ ਦਿੱਤੀ, ਸੌ ਪਰਸੈਂਟ ਲੋਕਾਂ ਦੇ ਉਹ ਜਾ ਕੇ ਖੇਤਾਂ ਦੇ ਵਿੱਚ ਕਾਮਯਾਬ ਹੋਈ। ਕਸਟਮਰ ਵੱਧਦਾ ਚਲਿਆ ਗਿਆ, ਸਾਡਾ ਕੰਮ ਵੱਧਦਾ ਚਲਿਆ ਗਿਆ ਅਤੇ ਅਸੀਂ ਨੇ ਨੌਕਰੀਆਂ ਵੀ ਵਧਾਈਆਂ ਅਤੇ ਰੱਬ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਕੰਮ ਚੱਲ ਰਿਹਾ ਇਸ ਟਾਈਮ 'ਤੇ।